ਕੁੜੀ ਤੇ ਲਾਉਣਾ ਸੀ ਜਿਹੜਾ।
ਹੂੰ।
ਲੋ ਫੇਰ ਕੱਢ ਲਿਓ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਇੱਕ ਬੰਦੇ ਵਿਆਹ ਤੋਂ ਜਾਇਆ ਏ ਤੇ ਇੱਕ ਆਪਾਂ ਹੁਣ ਫੇਰ ਚੱਲੇ ਆ। ਹੁਣ ਤਾਂ ਵਿਆਹਾਂ ਦਾ, ਅੱਜ ਦੋ ਵਿਆਹ ਸੀ। ਅੱਜ ਮੈਂ ਪਹਿਲੀ ਵਾਰ ਰਾਤ ਦਾ ਵਿਆਹ ਵੇਖਣ ਲੱਗੀ ਆ। ਹਰਮਨ, ਤੂੰ ਵੇਖਿਆ ਪਹਿਲਾਂ?
ਸਾਰੇ ਹੀ ਪਹਿਲੀ ਵਾਰ ਵੇਖਣ ਲੱਗੇ ਆ।
ਤੂੰ ਵੀ ਨਹੀਂ ਵੇਖਿਆ ਪਹਿਲਾਂ? ਆਪਾਂ ਜਾਗੋ ਬਹੁਤ ਵਾਰੀ ਵੇਖੀ ਆ ਰਾਤ ਦੀ, ਵਿਆਹ ਨਹੀਂ ਵੇਖਿਆ।
ਜਾਗੋ ਹਾਂ, ਵਿਆਹ ਨਹੀਂ ਨਾ ਵੇਖਿਆ। ਵਿਆਹ ਕਿਸੇ ਨੇ ਨਹੀਂ ਵੇਖਿਆ, ਜਾਗੋ ਤਾਂ ਬਹੁਤ ਵਾਰੀ ਵੇਖੀ ਆ।
ਤੂੰ ਛੋਟੇ ਹੁੰਦੇ ਨੇ ਵੇਖਿਆ ਮਤਲਬ ਤੁਸੀਂ ਉਦੋਂ ਕਹਿੰਦੇ ਨਾ ਅਸੀਂ ਖੜਕੀ ਦੀ ਕੁੜੀ ਦੇ ਵਿਆਹ ਤੇ ਗਏ ਸੀਗੇ।
ਛੋਟੇ ਹੁੰਦੇ ਮੈਨੂੰ ਕੀ ਚੇਤਾ।
ਇੰਨਾ ਵੀ ਨੀ ਛੋਟਾ ਹੋਏਗਾ ਵੈਸੇ, ਪਰ ਵਾਹਵਾ ਹੀ ਹੋਊ ਸਾਡੇ ਵਿਆਹ ਤੋਂ ਪਹਿਲਾਂ ਦਾ।
ਹੂੰ ਤੁਹਾਡੇ ਵਿਆਹ ਤੋਂ ਪਹਿਲਾਂ ਦੀ ਗੱਲ ਆ, ਤੁਹਾਡੇ ਵਿਆਹ ਤੋਂ ਮੈਨੂੰ ਲੱਗਦਾ।
ਹਾਂ, ਫਿਰ ਵਾਹਵਾ ਛੋਟਾ ਸੀਗਾ।
ਤੇ ਛੋਟਾ ਹੀ ਸੀ।
ਇਹਨੇ ਵੀ ਪਹਿਲੀ ਵਾਰ ਰਾਤ ਦਾ ਵਿਆਹ ਵੇਖਣਾ, ਇਹਨੇ ਵੀ। ਚਾਚੇ ਨੇ ਸ਼ਾਇਦ ਵੇਖਿਆ ਹੋਵੇ।
ਨਹੀਂ ਵੇਖਿਆ ਚਾਚੇ ਨੇ ਵੇਖਿਆ।
ਚਾਚੇ ਵੀ ਨੀ ਵੇਖਿਆ।
ਆਪਣੇ ਘਰੋਂ ਤਾਂ ਮੈਂ ਕਿਸੇ ਨੇ ਨਹੀਂ ਵੇਖਿਆ ਰਾਤ ਦਾ ਵਿਆਹ।
ਹਾਂ, ਅੱਜ ਅਸੀਂ ਰਾਤ ਦੇ ਵਿਆਹ ਤੇ ਚੱਲੇ ਆ। ਟਾਈਮ ਹੋ ਗਿਆ ਸਾਢੇ ਸੱਤ ਦਾ। ਲਓ ਵੀ, ਆ ਮੁੰਡਾ ਤਿਆਰ ਹੋ ਗਿਆ। ਦਿਨੇ ਅੱਜ ਪੇਪਰ ਦੇਣ ਆ ਗਿਆ ਹੋਇਆ ਸੀ, ਮਤਲਬ ਸਕੂਲ ਗਿਆ ਹੋਇਆ ਸੀ, ਇਹਦੇ ਟੈਸਟ ਸ਼ੁਰੂ ਆ ਤੇ ਇਹ ਹੁਣ ਚੱਲਿਆ ਸਾਡੇ ਨਾਲ ਵਿਆਹ ਤੇ। ਹਰਮਨ ਚੱਲਿਆ, ਮੈਂ ਤੇ ਇਹਨਾਂ ਦਾ ਚਾਚਾ, ਅਸੀਂ ਚਾਰੇ ਜਾਣੇ ਵਿਆਹ ਤੇ ਚੱਲੇ ਆ। ਉਹ ਏਅਰਿੰਗਸ ਵੀ ਉਹੀ ਕੱਢ ਦਿਓ। ਹਾਂ, ਮੈਂ ਏਅਰਿੰਗਸ ਵੀ ਦੀਦੀ ਦੇ ਪਾ ਕੇ ਚੱਲੀ ਆ।
ਡੈਡੀ ਵੀ ਐਂ ਚੱਲਿਆ।
ਡੈਡੀ ਇਹੀ ਚੱਲਿਆ। ਅੱਜ ਤੁਹਾਨੂੰ ਰਾਤ ਦਾ ਵਿਆਹ ਨਾਲੇ ਅਸੀਂ ਵੇਖਾਂਗੇ, ਨਾਲ ਤੁਹਾਨੂੰ ਦਿਖਾਵਾਂਗੇ ਨਾ। ਤੇ ਇੱਕ ਹੋਰ ਮੇਨ ਗੱਲ ਆ, ਜਿਹੜੇ ਪੈਲਸ ਅਸੀਂ ਵਿਆਹ ਚੱਲੇ ਆ, ਅਸੀਂ ਉਹਦੇ ਚ ਵੀ ਅੱਜ ਪਹਿਲੀ ਵਾਰ ਚੱਲੇ ਆ।
ਉਹਦੇ 'ਚ ਪਹਿਲੀ ਵਾਰ ਚੱਲੇ ਆ, ਤਲਵੰਡੀ 'ਚ ਪੈਲਸ ਆ, ਅਸੀਂ ਉਹ 'ਚ ਹੀ ਪਹਿਲੀ ਵਾਰ ਚੱਲੇ ਆ।
ਹਾਂ, ਸਾਨੂੰ ਪਹਿਲੀ ਵਾਰ ਵਿਆਹ ਆਇਆ ਉਹਦੇ 'ਚ, ਤੇ ਉੱਤੋਂ ਰਾਤ ਦਾ ਵਿਆਹ, ਰਾਤ ਦਾ ਵਿਆਹ ਵੀ ਪਹਿਲੀ ਵਾਰ ਵੇਖਿਆ ਤੇ ਜਿਹੜੇ ਪੈਲਸ 'ਚ ਵੇਖਣਾ ਉੱਥੇ ਵੀ ਪਹਿਲੀ ਵਾਰ। ਚਾ ਬਸ ਕਰ ਹੁਣ, ਬਹੁਤ ਰੈਡੀ ਸ਼ੈਡੀ ਹੋ ਗਿਆ। ਤੇ ਉਹ ਦੀਦੀ ਨੇ ਆ ਕੇ ਸਮਾਨ ਲਾਇਆ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਵੇਂ ਹੀ ਸਾਰਾ ਸਮਾਨ ਹੁਣ ਤੁਸੀਂ ਮੈਨੂੰ ਦੇ ਦਿਓ, ਉਹ ਸਾਰਾ ਮੈਂ ਲਾ ਲਾਂ। ਇੱਧਰ ਇਹਦੇ ਚਾਚਾ ਜੀ ਵੀ ਤਿਆਰ ਹੋ ਗਏ ਆ।
ਚੱਲ ਗਏ, ਚਲੋ।
ਚਲੋ ਫਿਰ। ਉੱਤੇ ਲਾ ਹੀ ਦੋ ਫਿਰ। ਲਓ ਵੀ, ਜਿਹੜਾ ਸਮਾਨ, ਸੂਈਆਂ ਵੀ ਲੈ ਆਇਓ ਕਿ ਹੈਗੀਆਂ। ਅੱਜ ਮੈਂ ਏਅਰਿੰਗਸ ਵੀ ਦੀਦੀ ਦੇ ਪਾਉਣ ਲੱਗੀ ਹਰਮਨ, ਤੇਰੀ ਮੰਮੀ ਦੇ ਏਅਰਿੰਗਸ ਪਾਉਣ ਲੱਗੀ ਮੈਂ। ਮੈਂ ਕਿਹਾ ਮੇਰੇ ਸੂਟ ਨਾਲ ਮੈਚ ਕਰਨਗੇ।
ਆਪਣੇ ਤਾਂ ਉਹੀ ਕੱਪੜੇ, ਬਸ ਜਾਕਟ ਪਈ ਹੈ।
ਬਸ ਹਰਮਨ ਨੇ ਜੈਕਟ ਪਾ ਲਈ। ਦੀਦੀ ਕਹਿ ਰਹੇ ਸੀ ਵੀ ਤੂੰ ਦਿਨੇ ਵਿਆਹ ਵੇਖਿਆ ਰਹਿਣ ਦੇ, ਪਰ ਮੈਂ ਕਿਹਾ ਇਹ ਵਿਚਾਰਾ ਕਾਫੀ ਦਿਨਾਂ ਤੋਂ ਕਹਿ ਰਿਹਾ ਸੀ ਵੀ ਮੈਂ ਵੀ ਜਾਣਾ ਰਿਚਮੰਡ 'ਚ ਜਦੋਂ ਵਿਆਹ ਹੋਇਆ, ਤੇ ਇੱਕ ਫਿਰ ਹਰਿੰਦਰ ਦਾ ਹੋ ਜਾਂਦਾ, ਚੱਲ ਮੈਂ ਕਿਹਾ ਦੋਵੇਂ ਜਣੇ ਤੁਰੇ ਫਿਰਨਗੇ ਉੱਥੇ।
ਹਰਿੰਦਰ ਵੀ ਆਖੀ ਜਾਵੇ, ਕਹਿੰਦਾ ਉੱਥੇ ਅੱਜ ਕੋਈ ਮੇਰਾ ਦੋਸਤ ਦੂਸਤ ਹੈ ਨਹੀਂਗਾ।
ਆਪਣੇ ਕਾਹਦੇ ਵਿਆਹ ਹੁੰਦੇ, ਵਿਆਹ ਹੁੰਦੇ ਜਿਨ੍ਹਾਂ ਨੇ ਨਾ ਪਲੈਨਿੰਗ ਨਾ ਕੀਤੇ ਹੋਣ ਵੀ ਸਾਨੂੰ ਵਿਆਹ ਆਇਆ ਅਸੀਂ ਜਾਵਾਂਗੇ।
ਸਾਡਾ ਤਾਂ ਜਮਾਂ ਹੀ ਨਹੀਂ ਸੀ, ਅਸੀਂ ਤਾਂ ਪੰਜ ਮਿੰਟ ਵੀ ਨਹੀਂ ਲਾਏ ਤਿਆਰ ਹੋਣ ਤੇ, ਪੰਜ ਮਿੰਟ ਵੀ ਨਹੀਂ ਲਾਏ ਤਿਆਰ ਹੋਣ ਤੇ। ਇੱਕ ਦੋ ਵਾਰ ਵਿੱਚ ਦੀ ਉਦੋਂ ਰਿਸ਼ਤੇਦਾਰ ਆ ਗਏ ਜਦੋਂ ਚੱਲੇ ਸੀਗੇ ਉਦੋਂ।
ਹੂੰ, ਪਹਿਲਾਂ ਜਦੋਂ ਆਏ ਉਦੋਂ ਉਦੋਂ ਰਿਸ਼ਤੇਦਾਰ ਵਾਪਸ ਚੱਲੇ,
ਹਾਂ, ਜਦੋਂ ਨੂੰ ਅਸੀਂ ਵਾਪਸ ਆਏ ਆ ਘਰੇ ਵਾਪਸ, ਉਦੋਂ ਨੂੰ ਇੱਕ ਹੋਰ ਰਿਸ਼ਤੇਦਾਰ ਸੀ, ਉਹ ਵੀ ਬਾਹਰ ਚ ਖੜੇ ਸੀ, ਉਹ ਵਾਪਸ ਚੱਲੇ ਸੀ।
ਉਦੋਂ ਨੂੰ ਨਵੇਂ ਰਿਸ਼ਤੇਦਾਰ। ਹੂੰ, ਬਸ ਸਹੀ ਆ।
ਤੇ ਪਹਿਲਾਂ ਜਦੋਂ ਅਸੀਂ ਘਰੋਂ ਚੱਲੇ ਸੀ ਤੇ ਉਦੋਂ ਵੀ ਪੰਜ ਮਿੰਟ ਵੀ ਨਹੀਂ ਅੱਜ ਤੱਕ ਲੱਗੇ ਗੇ ਤਿਆਰ ਹੋਣ ਤੇ।
ਹਰਿੰਦਰ, ਉਧਰ ਨਾ ਇੱਕ ਉਹ ਪਈ ਏਡੀ ਕੁ ਡੱਬੀ ਜਿਹੀ, ਉਹ ਲੈ ਕੇ ਆਈ ਆਪਣੇ ਬੈੱਡ ਤੇ।
ਪੰਜ ਮਿੰਟ ਵੀ ਨਹੀਂ ਅੱਜ ਤੱਕ ਲੱਗੇ ਤਿਆਰ ਹੋਣ ਤੇ, ਉਵੇਂ ਬਸ ਭੱਜ ਗਏ ਦਵਾ ਦਵਾ।
ਬਸ ਵਿਆਹ ਵੇਖ ਆਂਦਾ ਇੰਨਾ ਜਿਹੜਾ ਕੋਈ ਦੋ ਘੰਟਿਆਂ ਦਾ ਸੀਗਾ।
ਕਾਰਡ ਆਪਣਾ ਹੋ ਗਿਆ ਤਿਆਰ।
ਹੂੰ ਆਪਾਂ ਲਾਉਣ ਲੱਗੇ ਲੈਕਮੀ ਦਾ ਮੋਇਸਚਰਾਈਜ਼ਰ। ਬਾਹਲਾ ਮੇਕਅਪ ਤਾਂ ਆਪਾਂ ਕਰਦੇ ਨਹੀਂ, ਠੀਕ ਆ। ਤੇ ਇੱਕ ਇੱਧਰ ਆਪਣਾ ਬਸ ਪ੍ਰਾਈਮਰ,
ਆ ਕੀ ਲਿਆ?
ਇਹ ਸਿਰਮ ਆ, ਇਹ ਸਿਰਮ ਆ ਤੇ ਪ੍ਰਾਈਮਰ ਆ। ਬਾਹਲਾ ਜ਼ਿਆਦਾ ਮੇਕਅਪ ਤਾਂ ਆਪਾਂ ਕਰਦੇ ਨਹੀਂ, ਦਸ ਦੋ ਦੋ ਚਾਰ ਚੀਜ਼ਾਂ ਹੁੰਦੀਆਂ, ਉਹ ਵੀ ਫੇਸ ਤੇ ਲਾਈਆਂ ਦਾ ਪਤਾ ਨਹੀਂ ਲੱਗਦਾ ਹੁੰਦਾ ਵੀ ਆਪਾਂ ਲਾਈਆਂ।
ਬਈ ਅੱਜ ਰਾਤ ਨੂੰ ਘਰੇ ਨਹੀਂ ਮੁੜਨਾ, ਸੁਬਾਹ ਤੱਕ ਰਹਿਣਾ ਉੱਥੇ ਚਾਰ ਵਜੇ ਤੱਕ। ਠੀਕ ਆ, ਤੈਨੂੰ ਕਹਦਾ।
ਸੁਬਾਹ ਤੱਕ ਚਾਰ ਵਜੇ ਤੱਕ ਉੱਥੇ ਬੈਠੇ ਰਹੋਗੇ।
ਸਾਰਾ ਵਿਆਹ ਵੇਖਣਾ।
ਉਹ ਅਗਲੇ ਪੈਲਸ 'ਚ ਉਹਨਾਂ ਨੇ ਕਹਿਣਾ ਜਾਓ ਹੁਣ ਅਸੀਂ ਅਗਲਾ ਵਿਆਹ ਵੀ ਸ਼ੁਰੂ ਕਰਨਾ। ਅੱਜ ਉੱਥੇ ਦਿਨੇ ਵੀ ਵਿਆਹ ਸੀ
ਅਗਲਾ ਵਿਆਹ, ਅਗਲਾ ਕਿਹੜਾ?
ਤੇ ਹੋਰ ਉਹ ਦਿਨ ਵਾਲਾ ਵਿਆਹ ਬਸ।
ਅਗਲਾ ਜੇ ਹੁਣ ਕੱਲ ਨੂੰ ਫੇਰ ਉੱਥੇ ਕਿਸੇ ਦਾ ਵਿਆਹ ਹੋਊਗਾ ਤਾਂ ਹੀ ਇਹਨਾਂ ਨੇ ਰਾਤ ਦੀ ਪਾਰਟੀ ਰੱਖੀ ਆ।
ਉਹ ਰਾਤ ਨੂੰ ਹੀ ਸਾਰਾ ਸਮਾਨ। ਪਾਰਟ
ਅੱਜ ਦਿਨੇ ਵੀ ਵਿਆਹ ਸੀਗਾ ਉੱਥੇ।
ਕੱਲ ਨੂੰ ਉਹ ਫੇਰ ਬੁੱਕ ਹੋਊਗਾ ਕਿਉਂਕਿ ਕੱਲ ਨੂੰ ਸੰਡੇ ਆ ਨਾ। ਕੱਲ ਨੂੰ ਦਿਨੇ ਫੇਰ ਉਹ ਕੱਲ ਨੂੰ ਫੇਰ ਦਿਨੇ ਬੁੱਕ ਹੋਊਗਾ।
ਪਾਰਟੀ ਤਾਂ ਨਹੀਂ ਹੈਗਾ ਤੇ ਵਿਆਹ ਹੀ ਆ।
ਰੋਜ਼ ਹੁੰਦਾ ਉੱਥੇ ਕੰਮ।
ਜ਼ਿਆਦਾਤਰ ਪੁੱਤ ਹੁਣ ਰੋਜ਼ ਹੀ ਹੁੰਦੇ ਆ। ਆ ਬਸ ਮਹੀਨਾ ਦੋ ਮਹੀਨੇ ਤਾਂ ਚੱਲਦੇ ਆ ਵਿਆਹ,
ਹੂੰ
ਫੇਰ ਤਾਂ ਕਦੇ ਕਦੇ ਹੀ ਹੁੰਦਾ।
ਫੇਰ ਗਰਮੀ 'ਚ ਨਹੀਂ ਨਾ ਹੁੰਦੇ ਗੇ ਵਿਆਹ ਤਾਂ ਦੂਜੇ
ਗਰਮੀ 'ਚ ਵਿਆਹ ਨਹੀਂ ਨਾ ਹੁੰਦੇ।
ਕਦੇ ਕਦੇ ਹੀ ਹੁੰਦਾ, ਪਰ ਜੇ ਹੋਵੇ ਵੀ ਤਾਂ।
ਇੰਨੇ ਨਹੀਂ ਗਰਮੀ 'ਚ ਤਾਂ ਕੋਈ ਕਰਦਾ ਮਜਬੂਰੀ ਮਾਰੇ ਬਸ, ਨਹੀਂ ਤਾਂ ਨਹੀਂ ਕਰਦੇ ਗੇ।
ਚਲੋ ਵੀ ਹੁਣ ਆਪਾਂ ਫਟਾਫਟ ਹੋ ਗਏ ਰੈਡੀ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਰੈਡੀ ਹੋ ਕੇ ਪੂਰਾ।
ਫਿਰ ਇੰਨੇ ਸਿਆਲਾਂ ਚ ਵੀ ਹੋਣਾ।
ਹਾਂਜੀ, ਲਓ ਵੀ ਆਪਾਂ ਹੋ ਗਏ ਤਿਆਰ, ਰੈਡੀ ਸ਼ੈਡੀ। ਪੈਰਾਂ 'ਚ ਪੰਜਾਬੀ ਜੁੱਤੀ ਪਾਈ ਹੈ, ਸਲੀਪਰ ਨਹੀਂ ਪਾਏ ਕਿਉਂਕਿ ਮੇਰੀਆਂ ਅੱਡੀਆਂ ਫਟੀਆਂ ਤਾਂ ਨਹੀਂ ਪਾਉਂਦੀ। ਮੈਂ ਕਿਹਾ ਮੈਂ ਸਲੀਪਰ ਨਹੀਂ ਪਾਏ ਕਿਉਂਕਿ ਮੇਰੀ ਅੱਡੀਆਂ ਫਟੀਆਂ ਤਾਂ ਜੁੱਤੀ ਪਾਈ ਆ। ਪਰ ਮੈਂ ਕੋਟੀ ਨਹੀਂ ਪਾਈ, ਇਹਨਾਂ ਦੇ ਨਾਲ ਕੋਟੀ ਸਵੈਟਰ ਪਾਏ, ਮੈਂ ਨਹੀਂ ਪਾਏ।
ਨਾ ਮੈਂ ਲਾ ਦਿੰਦਾ ਫਿਰ।
ਬੁੜੀਆਂ
ਇਹ ਤਾਂ ਬਲੇਜ਼ਰ ਆ, ਇਹ ਕਿਹੜਾ ਕੋਟੀ ਆ?
ਉਹੀ ਕਹਿੰਦੇ ਹੁੰਦੇ ਨਾ, ਬੁੜੀਆਂ ਵਿਆਹ 'ਚ ਕੋਟੀਆਂ ਨਹੀਂ ਪਾਉਂਦੀਆਂ।
ਸਾਡੇ ਤਿੰਨਾਂ ਦੀ ਥੋੜੀ ਥੋੜੀ ਮੈਚਿੰਗ ਆ।
ਥੋੜੀ ਥੋੜੀ ਪੈਂਟਾਂ ਇਹਨਾਂ ਦੀ ਤਾਂ ਸੇਮ ਹੀ ਆ, ਤੇਰੀ ਥੋੜੀ ਡਾਰਕ ਆ।
ਪੈਂਟਾਂ ਦੀ। ਹਾਂ ਹਾਂ।
ਇੱਥੇ ਤੇ ਮੇਰਾ ਉਹ ਜਿਹੜੀ ਤੁਹਾਡਾ ਵੀ ਬਣਿਓ, ਮੇਰਾ ਵੀ ਬਣਿਓ, ਪੈਂਟ ਵੀ ਆਈ, ਸ਼ਰਟ ਵੀ ਆ ਗਈ, ਸ਼ਰਟ ਵੀ ਦੇਖੀ ਆ ਗਈ।
ਚਲੋ ਵੀ ਚੱਲਦੇ ਆ, ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਗਿਆ। ਫਿਰ ਆਪਾਂ ਨੂੰ ਐ ਹੁੰਦਾ ਵੀ ਆਪਾਂ ਜਲਦੀ ਮੁੜਨਾ, ਕਿਉਂਕਿ ਜਿਹੜੇ ਨਾਈਟ ਦੇ ਵਿਆਹ ਹੁੰਦੇ ਆ ਨਾ, ਰਾਤ ਦੇ, ਉਹ ਤਾਂ ਫਿਰ ਦੇਰ ਤੱਕ ਚੱਲਦੇ ਆ ਹਨਾ। ਪਰ ਆਪਾਂ ਨੂੰ ਹੁੰਦਾ ਵੀ ਆਪਾਂ ਜਲਦੀ ਮੁੜਨਾ।
ਜਿਹੜੀ ਬਲੇਜ਼ਰ ਵੀ ਮੇਰਾ ਬਲੇਜ਼ਰ ਵੀ।
ਚਲੋ ਚੱਲਦੇ। ਲਓ ਵੀ ਟਿੱਕੀ ਟਿੱਕੀ ਖਾਓ। ਵਿਆਹ ਕਾਹਦਾ ਹੈ ਨਾ, ਪਲੇਵੇ ਸਕੂਲ ਲੱਗਦਾ ਹਨਾ, ਐ ਲੱਗਦਾ ਨਾ ਜਿਵੇਂ ਪਲੇਵੇ ਸਕੂਲ ਹੁੰਦਾ। ਵਿਆਹ ਘੱਟ ਆ। ਇੱਧਰ ਵੇਖੋ, ਇੱਧਰ ਸਾਡਾ ਇਹ ਪਿੰਕ ਅੱਛਾ ਵਾਈਟ ਆ, ਮੈਨੂੰ ਲੱਗਾ ਪਿੰਕ ਕਲਰ।
ਲਓ ਵੀ ਰੋਟੀ ਦੀ ਵਾਰੀ ਆ ਗਈ। ਰੋਟੀ ਦੇ ਨਾਂ ਤੇ ਕੀ ਖਾਣਾ? ਰੋਟੀ ਦੇ ਨਾਂ ਤੇ ਖਾਣ ਲੱਗੇ ਕੱਲਾ ਮੈਂ ਤਾਂ ਮੁਰੱਬਾ। ਬਾਕੀ ਦੇਖਦੇ ਮਿੱਠੇ 'ਚ ਮੇਰੇ ਸਾਨੂੰ ਜਲੇਬੀ,
ਵੇਖਦੇ
ਗਰਮ ਗੁਲਾਬ ਜਾਮਣ।
ਗ- ਗਜਰੇਲਾ।
ਜਾ ਕੇ।
ਚਲੋ ਇੰਦਰ ਇੰਦਰ ਮੈਂ ਮਕਰੋਨੀ ਲੈ ਲਈ, ਖਾਣੀ ਇਹਨੇ ਹੈ ਮਕਰੋਨੀ। ਆਪਾਂ ਆ ਗਏ ਵਿਆਹ ਤੋਂ ਤੇ ਆ ਮੇਰੇ ਗੋਲੂ ਭੋਲੂ ਨੂੰ ਹੁਣ ਨੀਂਦ ਆਉਂਦੀ ਹੈ, ਕੱਪੜੇ ਚੇਂਜ ਕਰਕੇ ਬਸ ਸੌਣ ਲੱਗਾ। ਤੇ ਆਪਾਂ ਵੀ ਕੱਪੜੇ ਵਗੈਰਾ ਚੇਂਜ ਕਰਦੇ ਆਂ। ਬਾਕੀ ਆ ਇਹਨਾਂ ਦੇ ਬਲੇਜ਼ਰ ਵਗੈਰਾ ਆਪਾਂ ਹੁਣ ਸਾਂਭਾਂਗੇ ਕੱਲ੍ਹ ਨੂੰ। ਟਾਈਮ ਹੋ ਗਿਆ ਦਸ ਵੱਜ ਗਏ ਹਰਮਨ, ਦਸ ਵੱਜ ਗਏ,
ਵੱਜ ਗਏ ਸੋਲਾਂ ਮਿੰਟ।
ਦਸ ਵੱਜ ਕੇ ਸੋਲਾਂ ਮਿੰਟ ਹੋ ਗਏ। ਵਾਖਰੂ ਲਓ ਵੀ ਸਵਾ ਦਸ ਹੋ ਗਏ, ਪੌਣੇ ਅੱਠ ਗਏ ਸੀ, ਸਵਾ ਦਸ ਆਪਾਂ ਆ ਗਏ ਹਾਂ। ਹੁਣ ਕਿਹੜਾ ਆਪਾਂ ਸਾਰੇ ਕੱਪੜੇ ਕੁੱਪੜੇ ਰੱਖ ਦਿੰਦੇ, ਸੁਬਾਹ ਸਾਂਭਾਂਗੇ। ਚਲੋ ਵੀ ਸਵੇਰੇ ਮਿਲਦੇ ਹਾਂ,
ਚਲੋ ਸੌਂ ਜੋ ਹੁਣ, ਟੈਗ ਜੋ
ਹੁਣ ਸੁਬਾਹ ਮਿਲਦੇ ਹਾਂ।
ਪੈ ਜੋ। ਹਰਿੰਦਰ, ਹੁਣ ਤਾਂ ਨਹੀਂ ਭੁੱਖ ਲੱਗੀ? ਹੁਣ ਤਾਂ ਨਹੀਂ ਭੁੱਖ ਲੱਗੀ ਓਏ?
ਉਹਨਾਂ ਨੇ ਕੱਪੜੇ ਲਾਉਣੇ, ਉਹਨੇ ਸੌਂ ਜਾਣਗੇ ਬਸ ਹੁਣ।
ਆ ਬਾਡੀ ਵਿਖਾ ਦੇ ਕਿੰਨੀ ਕੁ ਬਣ ਗਈ।
ਹਰਿੰਦਰ ਵਿਆਹ ਤੇ ਕਰੀ ਜਾਵੇ ਮੈਨੂੰ ਨੀਂਦ
ਜੂਸ ਪੀ ਕੇ,
ਵਿਖਾ ਦੇ।
ਆਉਂਦੀ ਆ।
ਜੂਸ ਪੀ ਕੇ ਬਣ ਗਈ ਬਾਡੀ ਹਰਿੰਦਰ ਦੀ।
ਹਰਿੰਦਰ ਵਿਆਹ ਤੇ ਕਰੀ ਜਾਵੇ ਮੈਨੂੰ ਨੀਂਦ ਆਉਂਦੀ ਆ, ਮੰਮੀ ਆਪਾਂ ਚੱਲੀਏ, ਮੈਨੂੰ ਨੀਂਦ ਆਉਂਦੀ ਆ। ਚਲੋ ਵੀ।